ਵੀਰ ਜੀ, ਕੋਈ ਵੀ ਸਾਧਨ ਹੋਵੇ ਜਾਂ ਟਰਾਲੀ ਮੰਨ ਕੇ ਚਲੋ ਟਰੈਕਟਰ, ਤੁਸੀਂ ਰੰਗ ਕਰਵਾਉਣਾ ਤਾਂ ਪ੍ਰੀਤ ਪੇਂਟਰ ਕੋਲੇ ਆਓ ਬਾਈ। ਨਾਲ ਤਾਂ ਬਾਈ ਸਮਾਂ ਸਸਤੇ ਭਾਅ ਦਾ ਕਰਦਾ ਬਾਈ ਅਤੇ ਨਾਲੇ ਇੰਨਾ ਵਧੀਆ ਕਰਦਾ ਯਾਰ। ਗੱਡੀ ਦੀ ਕੋਈ ਪੇਂਟਿੰਗ ਦੇਖੋ, ਆਹ ਜਿਵੇਂ ਲਿਖਿਆ ਪਿਆ ਗੋਡ is one, ਯਾਨੀ ਕਿ ਵੀ ਯਾਰ ਬਹੁਤ ਘੈਂਟ ਕਰਦਾ। ਇਹ ਪੁਰਾਣੀ ਟਰਾਲੀ ਦੀ ਫੋਟੋ ਪਾਊਂਗਾ ਮੈਂ ਤੁਹਾਨੂੰ। ਅਤੇ ਮੰਨ ਕੇ ਚੱਲੋ ਭਰਾ ਐਵੇਂ ਆ ਵੀ ਜਮਾਂ ਨਵੀਂ ਬਣਾਤੀ, ਜਮਾਂ ਐਂ ਲੱਗਦੀ ਪਈ ਸੀ ਸਕ੍ਰੈਪ, ਅਤੇ ਇੰਨੇ ਸ਼ੌਂਕ ਨਾਲ ਕਰਦਾ, ਰੁਪਏ ਵੀ ਬਾਈ ਘੱਟ ਲੈਂਦਾ। ਆਹ ਸਾਈਡ 'ਤੇ ਮੈਂ ਫੋਟੋ ਲਾ ਰੱਖੀ ਹੈ ਟਰਾਲੀ ਦੀ, ਦੇਖੋ ਕਿੰਨੀ ਜੱਚ ਰਹੀ ਹੈ ਬਾਈ। ਅਤੇ ਪੱਖੋ ਕਲਾਂ 'ਤੇ ਤੁਹਾਨੂੰ ਜਿਹੜਾ ਕਿ ਨੰਬਰ ਹੈ ਡਿਸਕ੍ਰਿਪਸ਼ਨ 'ਚ ਦੇ ਦਿੰਦਾ ਭਰਾ, ਅਤੇ ਤੁਸੀਂ ਇੱਕ ਬਾਈ ਨਾਲ ਕੰਟੈਕਟ ਕਰ ਲਿਓ ਅਤੇ ਟਾਈਮ ਲੈ ਲਿਓ। ਬਾਈ ਕੋਲ ਵੈਸੇ ਤਾਂ ਕੰਮ ਬਹੁਤ ਹੈ, ਪਰ ਬਾਈ ਕਹਿੰਦਾ ਪਾ ਦੇ ਵੀਡੀਓ, ਕੋਈ ਚੱਕਰ ਨਹੀਂ, ਕਹਿੰਦਾ ਆਪਾਂ ਕੰਮ ਆਉਣ ਦੇ ਜਿੰਨਾ ਸ਼ੌਂਕ ਨਾਲ ਕਰਾਂਗੇ। ਇੱਕ ਅੱਧਾ ਦਿਨ ਲੱਗ ਜਾਂਦਾ ਟਰਾਲੀ ਜਾਂ ਤੁਹਾਡੀ ਗੱਡੀ, ਕਾਰ, ਜੋ ਵੀ ਟਰੈਕਟਰ ਖੜ੍ਹਾਉਣਾ ਪਊਗਾ, ਪਰ ਬਾਈ ਐਂ ਲੱਗ ਬਦਲਿਆ ਬਦਲਿਆ ਲੱਗੂ ਤੁਹਾਨੂੰ ਵੀ ਹਾਂ ਯਾਰ ਵੀਰੇ। ਦੇਖੋ ਜੀ, ਜਿਹੜਾ ਮਰਜ਼ੀ ਡਿਜ਼ਾਈਨ ਦੱਸ ਦਿਓ, ਉਹੀ ਕੱਢ ਕੇ ਬਾਈ ਤੁਹਾਡੇ ਸਾਹਮਣੇ ਧਰ ਦੂਗਾ ਵੀ ਚੱਕ ਵੀਰੇ। ਅਤੇ ਜ਼ਰੂਰ ਕਰਾਓ ਜੀ। ਆਹ ਦੇਖੋ ਪਿੰਡ ਪੱਖੋ ਕਲਾਂ, ਅਤੇ ਦੇਖੋ ਜਿਵੇਂ ਉਹ ਚਹਿਲ ਲਿਖਿਆ ਪਿਆ ਫਾਰਮ, ਇਸ ਤਰ੍ਹਾਂ ਕੁਛ ਵੀ ਲਿਖਾ ਸਕਦੇ ਹੋ ਤੁਸੀਂ, ਸੰਧੂ ਫਾਰਮ, ਜੋ ਵੀ।